ਤਾਂ ਅਕਸਰ ਹੀ ਜਦੋਂ ਅਸੀਂ ਵਿਹਲੇ ਬੈਠਦੇ ਹਾਂ ਜਾਂ ਸਾਡਾ ਕੋਈ ਕੰਮ ਕਰਨ ਨੂੰ ਮਨ ਨਹੀਂ ਕਰਦਾ, ਤਾਂ ਅਸੀਂ ਰੀਲ ਸਕਰੋਲ ਕਰਦੇ ਹਾਂ। ਸੋ ਕਹਿਣ ਦਾ ਭਾਵ ਹੈ ਕਿ Instagram ਖੋਲ੍ਹ ਲੈਂਦੇ ਹਾਂ ਤੇ ਵੀਡੀਓ ਤੋਂ ਬਾਅਦ ਵੀਡੀਓ ਜੋ ਸਾਨੂੰ ਚੰਗੀ ਲੱਗਦੀ ਹੈ, ਉਹ ਦੇਖਦੇ ਰਹਿੰਦੇ ਹਾਂ। ਪਰ ਕੀ ਤੁਹਾਨੂੰ ਪਤਾ ਹੈ ਕਿ ਰੀਲਸ ਦੇਖਣ ਨਾਲ ਤੁਹਾਡੀ ਜ਼ਿੰਦਗੀ ਦੇ ਉੱਤੇ ਕਿੰਨਾ ਮਾੜਾ ਪ੍ਰਭਾਵ ਪੈ ਸਕਦਾ ਹੈ, ਤੁਹਾਡੀਆਂ ਅੱਖਾਂ ਦੇ ਉੱਤੇ ਕਿੰਨਾ ਮਾੜਾ ਪ੍ਰਭਾਵ ਪੈ ਸਕਦਾ ਹੈ, ਤੁਹਾਨੂੰ ਉਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜਿਸ ਦੇ ਬਾਰੇ ਸ਼ਾਇਦ ਤੁਸੀਂ ਕਦੇ ਸੋਚਿਆ ਨਹੀਂ ਹੋਵੇਗਾ? ਤਾਂ ਅਕਸਰ ਹੀ ਮਾਪੇ ਨੇ ਜਿਹੜੀ ਉਹ ਵੀ ਆਪਣੇ ਬੱਚਿਆਂ ਨੂੰ ਫੋਨ ਦੇ ਦਿੰਦੇ ਨੇ, ਖਾਸ ਕਰਕੇ ਤਾਂ ਕਿ ਬੱਚੇ ਉਹਨਾਂ ਨੂੰ ਡਿਸਟਰਬ ਨਾ ਕਰ ਸਕਣ। ਆਮ ਤੌਰ ਤੇ ਜਦੋਂ ਅਸੀਂ ਦੇਖਦੇ ਹਾਂ ਕਿ ਜਦੋਂ ਬੱਚੇ ਖਾਣਾ ਨਹੀਂ ਖਾਂਦੇ, ਤਾਂ ਮਾਪੇ ਉਹਨਾਂ ਦੇ ਹੱਥ ਦੇ ਵਿੱਚ ਫੋਨ ਫੜਾ ਦਿੰਦੇ ਨੇ ਤਾਂ ਕਿ ਬੱਚੇ ਨੇ ਜਿਹੜੇ ਉਹ ਸ਼ਾਂਤੀਪੂਰਵਕ ਢੰਗ ਦੇ ਨਾਲ ਖਾਣਾ ਖਾ ਲੈਣ, ਤੇ ਜਦੋਂ ਬੱਚਾ ਜ਼ਿੱਦ ਕਰਦਾ ਹੈ, ਉਦੋਂ ਵੀ ਮਾਪੇ ਉਹਨਾਂ ਦੇ ਹੱਥਾਂ ਦੇ ਵਿੱਚ ਫੋਨ ਦੇ ਦਿੰਦੇ ਨੇ। ਪਰ ਕੀ ਤੁਹਾਨੂੰ ਪਤਾ ਹੈ, ਇਸ ਤਰੀਕੇ ਦੇ ਨਾਲ ਬੱਚਿਆਂ ਦੇ ਹੱਥ ਦੇ ਵਿੱਚ ਫੋਨ ਦੇਣਾ ਤੇ ਤੁਹਾਡਾ ਰੀਲ ਸਕਰੋਲ ਕਰਨਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ? ਤਾਂ ਇਸ ਦੇ ਬਾਰੇ ਤੇ ਅੱਜ ਗੱਲ ਕਰਾਂਗੇ। ਦਰਅਸਲ ਅੱਜਕੱਲ੍ਹ Instagram, TikTok, Facebook ਤੇ YouTube ਵਰਗੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਛੋਟੇ ਵੀਡੀਓ ਦੇਖਣ ਦਾ ਰੁਝਾਨ ਵੱਧ ਰਿਹਾ ਹੈ। ਹਾਲਾਂਕਿ ਇਹ ਆਦਤ ਹੁਣ ਮਾਨਸਿਕ ਸਿਹਤ ਲਈ ਨਹੀਂ, ਅੱਖਾਂ ਲਈ ਵੀ ਖਤਰਨਾਕ ਸਾਬਤ ਹੋ ਸਕਦੀ ਹੈ। ਡਾਕਟਰਾਂ ਦਾ ਇਹ ਕਹਿਣਾ ਹੈ ਕਿ ਲੰਮੇ ਸਮੇਂ ਤੱਕ ਰੀਲਾਂ ਨੂੰ ਲਗਾਤਾਰ ਦੇਖਣ ਦੇ ਨਾਲ ਰੀਲ ਇੰਡਿਊਸਡ ਆਈ ਡੈਮੇਜ, ਯਾਨੀ ਕਿ ਅੱਖਾਂ ਦੇ ਨਾਲ ਸੰਬੰਧਿਤ ਗੰਭੀਰ ਸਮੱਸਿਆ ਵੱਧ ਰਹੀ ਹੈ। ਖਾਸ ਕਰਕੇ ਬੱਚੇ ਤੇ ਨੌਜਵਾਨ ਇਸ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋ ਰਹੇ ਨੇ। ਤਾਂ ਦਿੱਲੀ ਦੇ ਵਿੱਚ Asia Pacific Academy of Ophthalmology ਅਤੇ ਆਲ ਇੰਡੀਆ ਸੁਸਾਇਟੀ ਦੀ ਮੀਟਿੰਗ ਦੇ ਵਿੱਚ ਮਾਹਿਰਾਂ ਨੇ ਇਸ ਵਿਸ਼ੇ ਤੇ ਚਰਚਾ ਕੀਤੀ ਹੈ। ਤਾਂ ਬਿਲਕੁਲ ਡਾਕਟਰ ਲਲਿਤ ਵਰਮਾ ਨੇ ਕਿਹਾ ਕਿ ਲੰਮੇ ਸਮੇਂ ਤੱਕ ਸਕਰੀਨ ਦੇਖਣ ਨਾਲ ਡਰਾਈ ਆਈ ਸਿੰਡਰਮ, ਯਾਨੀ ਕਿ ਮਾਇਓਪੀਆ, ਕਮਜ਼ੋਰ ਨਜ਼ਰ, ਅੱਖਾਂ ਦੀ ਜਲਨ, ਸਿਰ ਦਰਦ, ਨੀਂਦ ਦੀਆਂ ਸਮੱਸਿਆਵਾਂ, ਇੱਥੋਂ ਤੱਕ ਕਿ ਝੁਕਣ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਇੱਕ ਉਦਾਹਰਨ ਸਾਂਝੀ ਕਰਦਿਆਂ ਡਾਕਟਰ ਲਲਿਤ ਵਰਮਾ ਨੇ ਦੱਸਿਆ ਕਿ ਇੱਕ ਵਿਦਿਆਰਥੀ ਨੂੰ ਲਗਾਤਾਰ ਜਲਨ ਅਤੇ ਨਜ਼ਰ ਧੁੰਦਲੀ ਹੋਣ ਦੀ ਸ਼ਿਕਾਇਤ ਆਈ। ਜਾਂਚ ਕਰਨ ਤੇ ਪਤਾ ਲੱਗਾ ਕਿ ਲੰਮੇ ਸਮੇਂ ਤੱਕ ਰੀਲਾਂ ਨੂੰ ਦੇਖਣ ਕਾਰਨ ਉਸ ਦੀਆਂ ਅੱਖਾਂ 'ਚ ਹੰਝੂ ਘਟ ਗਏ ਸੀ। ਉਸ ਨੂੰ ਤੁਰੰਤ ਅੱਖਾਂ ਦੀਆਂ ਬੂੰਦਾਂ ਦਿੱਤੀਆਂ ਗਈਆਂ ਤੇ 20-20 ਦੇ ਨਿਯਮਾਂ ਦੀ ਪਾਲਣਾ ਕਰਨ ਦੀ ਸਲਾਹ ਦਿੱਤੀ ਗਈ। ਤਾਂ ਰੀਲਾਂ ਦੇਖਣ ਦੇ ਨਾਲ ਅੱਖਾਂ ਦੀਆਂ ਬਿਮਾਰੀਆਂ ਕਿਉਂ ਵੱਧ ਰਹੀਆਂ ਨੇ? ਦਰਅਸਲ ਲੰਮੇ ਸਮੇਂ ਤੱਕ ਇਹ ਰੀਲਾਂ ਲੋਕਾਂ ਦਾ ਧਿਆਨ ਖਿੱਚਦੀਆਂ ਰਹਿਣ, ਇਸ ਕਾਰਨ ਲੋਕ ਬਿਨਾਂ ਝਪਕਦੇ ਹੀ ਸਕਰੀਨ ਤੇ ਫੋਕਸ ਰਹਿੰਦੇ ਨੇ, ਜਿਸ ਕਾਰਨ ਪਲਕ ਝਪਕਣ ਦੀ ਦਰ 50% ਘਟ ਜਾਂਦੀ ਹੈ। ਇਸ ਦੇ ਨਾਲ ਅੱਖਾਂ 'ਚ ਖੁਸ਼ਕੀ, ਕਮਜ਼ੋਰ ਨਜ਼ਰ ਤੇ ਸਿਰ ਦਰਦ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਤਾਂ ਮਾਹਿਰਾਂ ਦੇ ਵੀ ਕਹਿਣਾ ਹੈ ਕਿ ਜੇਕਰ ਇਸ ਆਦਤ ਤੇ ਕਾਬੂ ਨਾ ਪਾਇਆ ਜਾਵੇ, ਤਾਂ ਇਹ ਅੱਖਾਂ ਦੀ ਰੋਸ਼ਨੀ ਨੂੰ ਹਮੇਸ਼ਾ ਲਈ ਕਮਜ਼ੋਰ ਕਰ ਸਕਦੀ ਹੈ। ਇਸ ਤੋਂ ਇਲਾਵਾ ਜੋ ਬੱਚੇ ਹਰ ਰੋਜ਼ ਘੰਟਿਆਂ ਬੱਧੀ ਰੀਲਾਂ ਦੇਖਦੇ ਨੇ, ਉਹ ਛੋਟੀ ਉਮਰ ਦੇ ਵਿੱਚ ਹੀ ਮਾਇਓਪੀਆ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ 2050 ਤੱਕ ਅੱਧੀ ਦੁਨੀਆ ਮਾਇਓਪੀਆ ਦਾ ਸ਼ਿਕਾਰ ਹੋ ਸਕਦੀ ਹੈ। ਤਾਂ ਬਿਲਕੁਲ ਦੱਸ ਦਈਏ ਕਿ ਉਹਨਾਂ ਇਹ ਵੀ ਦੱਸਿਆ ਕਿ ਪਹਿਲਾਂ ਅੱਖਾਂ ਦੀ ਗਿਣਤੀ 21 ਸਾਲ ਦੀ ਉਮਰ ਤੱਕ ਸਥਿਰ ਰਹਿੰਦੀ ਸੀ, ਪਰ ਇਹ ਸਕਰੀਨ ਟਾਈਮ ਵਧਣ ਦੇ ਨਾਲ 30 ਸਾਲ ਦੀ ਉਮਰ ਤੱਕ ਬਦਲਦੀ ਰਹਿੰਦੀ ਹੈ। ਦਫ਼ਤਰ ਵਿੱਚ ਕੰਮ ਕਰਨ ਵਾਲੇ ਪੇਸ਼ੇਵਰਾਂ ਤੇ ਵਿਦਿਆਰਥੀਆਂ ਦੇ ਵਿੱਚ ਡਿਜੀਟਲ ਅੱਖਾਂ ਦੇ ਤਣਾਅ, ਸਕਿਟ ਅਤੇ ਕਮਜ਼ੋਰ ਨਜ਼ਰ ਦੀ ਸਮੱਸਿਆ ਤੇਜ਼ੀ ਦੇ ਨਾਲ ਵੱਧ ਰਹੀ ਹੈ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਸਕਰੀਨ ਦੇਖਣਾ ਵੀ ਸਮਾਜਿਕ ਜੀਵਨ ਤੇ ਮਾੜਾ ਪ੍ਰਭਾਵ ਪੈ ਸਕਦਾ ਹੈ। ਤਾਂ ਰੀਲਾਂ ਦੇਖਣ ਦੇ ਨਾਲ ਮਾਨਸਿਕ ਅਤੇ ਸਮਾਜਿਕ ਨੁਕਸਾਨ ਹੁੰਦਾ ਹੈ। ਜੀ ਹਾਂ, ਇਹ ਉਹ ਅਸਲ ਜ਼ਿੰਦਗੀਆਂ ਦੀਆਂ ਗੱਲਾਂ ਬਾਤਾਂ, ਸਮਾਜਿਕ ਰਿਸ਼ਤਿਆਂ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਨਾਲ ਪੜ੍ਹਾਈ ਤੇ ਕੰਮ ਤੇ ਧਿਆਨ ਦੇਣ 'ਚ ਵੀ ਮੁਸ਼ਕਿਲ ਆਉਂਦੀ ਹੈ। ਤਾਂ ਰੀਲਾਂ ਦੇਖਣ ਦੀ ਆਦਤ ਨੂੰ ਕਾਬੂ ਕਿਵੇਂ ਕਰਨਾ ਹੈ, ਆਓ ਤੁਹਾਨੂੰ ਦੱਸਦੇ ਹਾਂ। ਅੱਜਕੱਲ੍ਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਰੀਲਾਂ ਤੇ ਸਕਰੀਨ ਟਾਈਮ ਦੇਖਣ ਦੇ ਕਾਰਨ ਪਰੇਸ਼ਾਨ ਹੋ ਰਿਹਾ ਹੈ। ਅੱਖਾਂ ਤੇ ਸਿਰ ਦਰਦ ਦੀ ਸਮੱਸਿਆ ਦੇ ਨਾਲ ਲੋਕ ਡਾਕਟਰ ਕੋਲ ਪਹੁੰਚ ਰਹੇ ਨੇ। ਮਾਹਿਰਾਂ ਨੇ ਅੱਖਾਂ ਨੂੰ ਸੁਰੱਖਿਅਤ ਰੱਖਣ ਲਈ ਕੁਝ ਉਪਾਅ ਦੱਸੇ ਨੇ, ਜਿਸ ਨੂੰ ਅਪਣਾ ਕੇ ਤੁਸੀਂ ਆਪਣੀ ਅੱਖਾਂ ਦੀ ਸੁਰੱਖਿਆ ਨੂੰ ਵਧਾ ਸਕਦੇ ਹੋ। ਤਾਂ 20-20 ਨਿਯਮ ਅਪਣਾਓ, ਯਾਨੀ ਕਿ ਹਰ 20 ਮਿੰਟ ਦੇ ਵਿੱਚ 20 ਸੈਕਿੰਡ ਲਈ 20 ਫੁੱਟ ਦੂਰ ਦੇਖੋ। ਇਸ ਦੇ ਨਾਲ ਅੱਖਾਂ ਨੂੰ ਆਰਾਮ ਮਿਲੇਗਾ। ਪਲਕ ਝਪਕਣ ਦੀ ਆਦਤ ਬਣਾਓ। ਸਕਰੀਨ ਨੂੰ ਦੇਖਦੇ ਸਮੇਂ ਵਾਰ-ਵਾਰ ਝਪਕਦੇ ਰਹੋ ਤਾਂ ਕਿ ਅੱਖਾਂ ਸੁੱਕੀਆਂ ਨਾ ਰਹਿਣ। ਸਕਰੀਨ ਸਮਾਂ ਘਟਾਓ। ਤੁਹਾਡੇ ਦੁਆਰਾ ਰੀਲਾਂ ਦੇਖਣ ਦੇ ਵਿੱਚ ਬਿਤਾਉਣ ਵਾਲੇ ਸਮੇਂ ਨੂੰ ਸੀਮਤ ਕਰੋ ਤੇ ਬੇਲੋੜੀ ਸਕਰੀਨ ਐਕਸਪੋਜ਼ਰ ਤੋਂ ਬਚੋ। ਡਿਜੀਟਲ ਡਿਟੌਕਸ ਕਰੋ। ਹਫ਼ਤੇ ਦੇ ਵਿੱਚ ਘੱਟੋ-ਘੱਟ ਇੱਕ ਦਿਨ ਬਿਨਾਂ ਸਕਰੀਨ ਦੇ ਬਿਤਾਓ ਤਾਂ ਜੋ ਤੁਹਾਡੀਆਂ ਅੱਖਾਂ ਤੇ ਦਿਮਾਗ ਨੂੰ ਆਰਾਮ ਮਿਲੇ। ਨੀਲੀ ਲਾਈਟ ਦੇ ਵਿੱਚ ਫਿਲਟਰ ਦੀ ਵਰਤੋਂ ਕਰੋ। ਸਮਾਰਟਫੋਨਾਂ ਤੇ ਕੰਪਿਊਟਰਾਂ ਦੇ ਵਿੱਚ ਨੀਲੀ ਲਾਈਟ ਫਿਲਟਰ ਨੂੰ ਚਾਲੂ ਕਰੋ ਤੇ ਐਂਟੀ ਗਲੇਅਰ ਗਲਾਸ ਪਹਿਨੋ। ਰਾਤ ਨੂੰ ਘੱਟ ਮੋਬਾਈਲ ਦੀ ਵਰਤੋਂ ਕਰੋ। ਸੌਣ ਤੋਂ ਪਹਿਲਾਂ ਸਕਰੀਨ ਨੂੰ ਦੇਖਣ ਤੋਂ ਬਚੋ ਤਾਂ ਜੋ ਅੱਖਾਂ ਤੇ ਘੱਟ ਦਬਾਅ ਪਵੇ ਤੇ ਚੰਗੀ ਨੀਂਦ ਆਵੇ।